ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਹੈਗਾ ਇਸ ਵੇਲੇ ਮੁਕੇਰੀਆਂ ਟੂ ਪਠਾਨਕੋਟ ਰੋਡ ਦੇ ਉੱਤੇ ਤੇ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਬਹੁਤ ਤੇਜ਼ ਜਿਹੜੀ ਆ ਹਨੇਰੀ ਅ, ਚਲਦੀ ਪਈ ਆ ਤੇ ਜੋ ਕੋਈ ਵੀ ਮਟ- ਅ, ਇਸ ਸਾਈਡ ਤੇ, ਪਠਾਨਕੋਟ ਵਾਲੀ ਸਾਈਡ ਤੇ ਆ ਰਿਹਾ ਆ ਤੇ ਬੜੇ ਧਿਆਨ ਨਾਲ ਆਇਓ। ਤੁਸੀਂ ਆ ਮੇਰੇ ਸਾਹਮਣੇ ਦੇਖ ਹੀ ਸਕਦੇ ਹੋ ਕਿ ਕਿਸ ਹਿਸਾਬ ਨਾਲ ਜਿਹੜੀ ਹਨੇਰੀ ਆ ਅ, ਚਲਦੀ ਪਈ ਆ। ਖਿਆਲ ਨਾਲ ਜਿੱਥੇ ਕਿਤੇ ਵੀ ਜਾਣਾ, ਕਾਹਲੀ ਨਾ ਕਰਿਓ। ਆਹ ਦੇਖੋ, ਬੜੇ ਵੱਡੇ ਵੱਡੇ ਟਰੱਕ ਵੀ ਜਿਹੜੇ ਆ ਕੀੜੀ ਦੀ ਚਾਲੇ ਤੁਰੇ ਹੋਏ ਆ ਆਲੇ ਦੁਆਲੇ। ਆਹ ਦੇਖੋ, ਪੇੜ ਵੀ ਟੁੱਟ ਕੇ ਡਿੱਗੇ ਹੋਏ ਆ।
ਹਾਂ, ਟਾਹਣੀ ਆਉਟ ਆਊਟ ਵੱਜਦੀ ਆ।
ਟਾਹਣੀਆਂ ਜਿਹੜੀਆਂ ਆ ਉੱਡ ਉੱਡ ਕੇ ਵੱਜਦੀਆਂ ਪਈਆਂ। ਬੜੇ ਖਿਆਲ ਨਾਲ ਆਇਓ ਜੋ ਕੋਈ ਵੀ ਇਸ ਸਾਈਡ ਤੋਂ ਸਫ਼ਰ ਕਰਦਾ ਪਿਆ ਆ। ਇੱਕਦਮ ਹੀ ਜਿਹੜੀ ਆ ਹਨੇਰੀ ਚੱਲਣੀ ਸ਼ੁਰੂ ਹੋ ਗਈ ਆ। ਦੇਖੋ ਮਿੱਤਰੋ, ਔਰ ਆਹ ਦੇਖੋ ਪੇੜ ਡਿੱਗਿਆ ਹੁਣੀ, ਤਾਜ਼ਾ ਤਾਜ਼ਾ ਪੇੜ ਡਿੱਗਿਆ ਜੀ।
ਆਹ ਉਹਦੇ
ਆਹ ਦੇਖੋ, ਓਹੋ।
ਭਾਜੀ, ਮਿੱਟੀ ਆਉਂਦੀ ਪੱਖੇ ਰਾਹੀਂ, ਬੰਦ ਕਰੋ ਇਹਨੂੰ।
ਪੱਖਾ ਬੰਦ ਕਰਦੇ ਯਾਰ। ਆਹ ਦੇਖੋ ਜੀ, ਕਿੱਡੀ ਹਨੇਰੀ ਜਿਹੜੀ ਆ ਚਲਦੀ ਪਈ ਆ ਤੇ ਕਿੱਡੇ ਫਲੋ ਦੇ ਨਾਲ। ਮੈਂ ਪੱਤਾ ਵੀ ਜਿਹੜਾ ਆ, ਟਾਹਣੀਆਂ ਵੀ ਜਿਹੜੀਆਂ ਵੱਜਦੀਆਂ ਪਈਆਂ, ਉਹ ਇਸ ਹਿਸਾਬ ਨਾਲ ਵੱਜਦੀ ਪਈ ਜਿੱਦਾਂ ਕੋਈ ਵੱਟਾ ਮਾਰਦਾ ਹੁੰਦਾ। ਓਹੋ, ਕਿਉਂਕਿ ਇਹ ਏਰੀਆ ਵੀ ਅਮੂਮਨ ਦੇਖਿਆ ਜਾ ਰਿਹਾ ਕਿ ਖੁੱਲਾ ਏਰੀਆ ਆ, ਕੋਈ ਹਾਈਵੇ ਹੈਗਾ, ਖੁੱਲੀਆਂ ਸੜਕਾਂ ਆ। ਇਧਰੋਂ ਕੱਢ ਯਾਰ, ਇਧਰਲੇ ਪਾਸੋਂ, ਇਹਦੇ ਉੱਪਰੋਂ।
ਐਂ ਤਾਂ ਉਧਰ ਦਰਖਤ ਆ ਉਧਰ, ਉਹਦੇ ਬੱਟੇ ਪਏ ਉਹ ਸਾਲੇ, ਬਾਲਟੀਆਂ ਕੀ ਕੋ ਛੁੱਟ ਕੇ।
ਮਿੱਤਰੋ, ਮੈਂ ਤੁਹਾਨੂੰ ਫਿਰ ਦੱਸ ਦਿਆਂ ਅ, ਕਿ ਮੈਂ ਇਸ ਵੇਲੇ ਹੈਗਾ ਮੁਕੇਰੀਆਂ ਟੂ ਪਠਾਨਕੋਟ ਜਿਹੜੀ ਰੋਡ ਹੈਗੀ ਆ, ਉਸ ਰੋਡ ਤੇ ਮੈਂ ਇਸ ਵੇਲੇ ਪਠਾਨਕੋਟ ਜਾ ਰਿਹਾ ਤੇ ਤੁਸੀਂ ਦੋਸਤੋ ਦੇਖ ਹੀ ਸਕਦੇ ਹੋ ਕਿ ਆਲੇ ਦੁਆਲੇ ਜੇ ਪੇੜ ਵੀ ਡਿੱਗੇ ਹੋਏ ਆ ਤੇ ਬਹੁਤ ਤੇਜ਼ ਹਨੇਰੀ ਜਿਹੜੀ ਆ ਚੱਲਣੀ ਸ਼ੁਰੂ ਹੋ ਗਈ ਸੀ ਇੱਕਦਮ ਹੀ ਤੇ ਹਜੇ ਤੱਕ ਚੱਲਦੀ ਪਈ ਆ। ਤਕਰੀਬਨ ਪੰਦਰਾਂ ਮਿੰਟ ਹੋ ਗਏ ਹਨੇਰੀ ਨੂੰ ਚੱਲਦੇ ਨੂੰ ਤੇ ਸੜਕ ਮੂਹਰੇ ਕੁਝ ਨਜ਼ਰ ਨਹੀਂ ਆ ਰਿਹਾ ਸੀਗਾ। ਹੁਣ ਥੋੜਾ ਜਿਹਾ ਵਿਊ ਜਿਹੜਾ ਆ ਨਜ਼ਰ ਆਉਣਾ ਸ਼ੁਰੂ ਹੋਇਆ। ਮੇਰੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਸੋ that ਜਿਹੜੇ ਵੀ ਬੰਦੇ ਮ, ਇੱਧਰ ਪਠਾਨਕੋਟ ਵਾਲੀ ਸਾਈਡ ਤੇ ਆ ਰਹੇ ਆ ਜਾਂ ਮੁਕੇਰੀਆਂ ਵਾਲੀ ਸਾਈਡ ਤੇ ਆ ਰਹੇ ਆ, ਉਹਨਾਂ ਨੂੰ ਆਹ ਦੇਖੋ, ਉਹਨਾਂ ਨੂੰ ਪਤਾ ਲੱਗ ਸਕੇ ਕਿ ਇਸ ਸੜਕ ਦੀ ਕੀ ਹਾਲਾਤ ਹੈਗੇ ਆ, ਕਿੰਨੇ ਕੁ ਅ, ਪੇੜ ਡਿੱਗੇ ਹੋਏ ਆ। ਤੁਸੀਂ ਦੇਖੋ, ਬਹੁਤ ਤੇਜ਼ ਹਨੇਰੀ ਜਿਹੜੀ ਆ ਚੱਲਦੀ ਪਈ ਆ। ਖਿਆਲ ਨਾਲ। ਮੈਂ ਕੋਸ਼ਿਸ਼ ਕਰੂੰਗਾ ਕਿ ਜਿੱਥੇ ਤੱਕ ਮੇਰਾ ਨੈਟਵਰਕ ਨਾ ਟੁੱਟਿਆ ਤੇ ਮੈਂ ਤੁਹਾਨੂੰ ਅ, ਜਿੱਥੇ ਤੱਕ ਪਠਾਨਕੋਟ ਤੱਕ ਵੀ ਤੁਹਾਨੂੰ ਦਿਖਾ ਦੂੰਗਾ ਕਿ ਕੀ ਕਿੱਥੇ ਕਿੱਥੇ ਪੇੜ ਡਿੱਗੇ ਹੋਏ ਆ। ਮਨੂ ਜੀ, ਇਸ ਸਾਈਡ ਤੋਂ ਕੱਢੋ, ਉਹ ਇੰਡੀਕੇਟਰ ਦੇ ਰਿਹਾ।
ਇਹ ਤਾਂ ਦੇ ਨਹੀਂ ਰਿਹਾ ਉਹਨੇ ਸਾਲੇ ਨੂੰ।
ਕਿਹੜਾ ਪੁਆਇੰਟ?
ਆਹ ਦੇਖੋ, ਸਾਹਮਣੇ ਵੀ ਪੇੜ ਡਿੱਗਿਆ ਹੋਇਆ ਜੀ।
ਖਿਆਲ ਨਾਲ ਦੋਸਤੋ, ਕੋਈ ਵੀ ਇਸ ਸਾਈਡ ਤੋਂ ਸਫ਼ਰ ਕਰ ਰਿਹਾ, ਖਿਆਲ ਨਾਲ ਆਪਣੀ ਸੇਫਟੀ ਦੇ ਨਾਲ ਸਫ਼ਰ ਕਰਿਓ। ਆਹ ਦੇਖੋ, ਇੱਕ ਹੋਰ ਪੇੜ ਡਿੱਗਿਆ ਹੋਇਆ ਜੀ, ਉਹ ਦੇਖੋ। ਬਹੁਤ ਤੇਜ਼ ਹਨੇਰੀ ਜਿਹੜੀ ਹੈਗੀ ਹੈ, ਤਕਰੀਬਨ ਜੇ ਅਸੀਂ ਕਹੀਏ ਤੇ ਸੱਠ ਸੱਤਰ ਦੀ ਸਪੀਡ ਦੇ ਨਾਲ ਹਨੇਰੀ ਜਿਹੜੀ ਆ ਚੱਲਦੀ ਪਈ ਹੈ। ਉਹ ਦੇਖੋ ਮੂਹਰੇ, ਪਰਮਾਤਮਾ ਮਿਹਰ ਕਰੇ ਕੋਈ ਜਾਮ ਲੱਗਾ ਆ, ਕੁਛ ਮਿਸਹੈਪ ਨਾ ਹੋਇਆ ਹੋਵੇ। ਮਨੋਜ ਜੀ, ਉੱਪਰੋਂ ਦੀ ਕਰੋ ਤਾਂ ਦੇਖੋ ਕੀ ਹੈ। ਵੱਡੇ ਵੱਡੇ ਟਰੱਕਾਂ ਦਾ ਕਾਰਵਾਂ ਜਿਹੜਾ ਆ ਚੱਲਦਾ ਪਿਆ ਆ, ਸ਼ਾਇਦ ਕੁਛ।
ਉਹ ਕੁਛ ਕੀ ਚੱਕਰ ਆ
ਉਹ ਦੇਖ ਮੂਹਰੇ ਰਸ਼।
ਭਾਈ? ਕੀ ਹੋਇਆ?
वो आगे पेड़ गिर गया।
ਰੋਡ ਤੇ?
ਲੋ ਜੀ,
हाँ, रोड पे।
ਰੋਡ ਤੇ?
हाँ
ਓਹੋ, ਪੂਰਾ ਜਾਮ ਆ।
ਕਿ ਕਦੋਂ ਕਦੋਂ ਡਿੱਗਿਆ ਭਾਜੀ?
हाँ, क्या बोला?
ਕਦੋਂ ਡਿੱਗਿਆ ਪੇੜ? ਕਬ ਡਿੱਗਾ?
ਕਬ ਗਿਰਾ?
अभी गिरा, अभी गिरा, दो चार गाड़ी आगे।
ਓਕੇ।
ਓਏ, ਇੱਧਰ ਦਰਖਤ ਦੇਖੀ, ਕੋਈ ਉੱਚਾ ਤਾਂ ਨਹੀਂ?
ਲੋ ਜੀ ਮਿੱਤਰੋ, ਚੱਲ ਚੱਲ ਕੰਨੇ ਨਹੀਂ, ਕੱਢ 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 ਕੱਢ, ਉਹਦੇ ਸਾਈਡ ਤੋਂ ਨਿਕਲਦੀ ਵੀ। ਉਹ ਦੇਖੋ ਜੀ, ਪੇੜ ਜਿਹੜਾ ਡਿੱਗ ਗਿਆ ਸੜਕ ਦੇ ਉੱਤੇ, ਕਿੱਡਾ ਵੱਡਾ ਪੇੜ ਆ।
ਆਪਾਂ ਥੋੜੀ ਸੇਫ ਜਗ੍ਹਾ ਲਾਈਏ ਗੱਡੀ
ਇਹਦੇ ਮਗਰ ਲਾ ਦੇ,
ਯਾਰ। ਉਹ
ਭਾਰਤ ਸਰਕਾਰ ਦੇ ਮਗਰ ਲਾ ਦੇ ਦੋਸਤ।
ਐ ਮੰਮਾ ਸੇਫਟੀ ਦੇਦਾ ਕਿ ਇੱਧਰ ਨੂੰ ਕੋਈ ਵੱਡਾ ਦਰਖਤ ਨਾ ਹੋਵੇ ਨਾ ਹੋਵੇ ਡਿੱਗ।
ਦੋਸਤੋ, ਹੁਣੀ ਹੁਣੀ ਪੇੜ ਜਿਹੜਾ ਆ ਬੜਾ ਵੱਡਾ,
ਬਾਹਰ ਜਾ, ਬਾਹਰ ਦੇਖ ਕੇ ਆ ਕੇ ਨਿਕਲ ਰਸਤਾ ਹੈਗਾ ਵੀ ਇਹ ਨਹੀਂ ਤਾਂ ਗੌਰਵ ਨੂੰ ਤਿਆਰ ਕਰੀਏ, ਕੋਈ ਹੋਰ ਰਸਤਾ ਫੜੀਏ।
ਮੈਂ ਮੈਂ ਤੁਹਾਨੂੰ ਬਾਹਰ ਨਿਕਲ ਕੇ ਦਿਖਾਣਾ।
ਪੁੱਛ ਤੂੰ ਕਾ ਨਿਕਲ ਹੋ ਜੂ, ਕੋਈ ਹੋਰ ਰੋਡ ਫੜੀਏ ਫਿਰ ਪਿੱਛੇ ਜਾ ਕੇ।
Head northeast on National Highway forty-four.
ਹਲਕੀ ਹਲਕੀ ਬਾਰਿਸ਼ ਵੀ ਜਿਹੜੀ ਆ ਉਹ ਚੱਲਣੀ ਸ਼ੁਰੂ ਹੋ ਗਈ ਆ, ਗੱਡੀਆਂ ਇੱਥੋਂ ਦੀ ਮੁੜਨੀਆਂ ਸ਼ੁਰੂ ਹੋ ਗਈਆਂ। ਆਹ ਦੇਖੋ ਕਿੱਡਾ ਵੱਡਾ ਜਿਹੜਾ ਆ ਪੇੜ ਡਿੱਗਿਆ ਹੋਇਆ, ਜਸਟ ਹੁਣੀ ਡਿੱਗਿਆ ਇਹ। ਇਹ ਦੋਸਤੋ, ਮੈਂ ਫਿਰ ਤੁਹਾਨੂੰ ਦੱਸ ਦਿਆਂ ਕਿ ਇਹ Mukerian ਤੋਂ Pathankot Beas ਦਰਿਆ ਟੱਪਦੇ ਸਾਰੇ ਇਹ ਜਿਹੜਾ ਰਸਤਾ ਹੈਗਾ ਆ, ਜਿੱਥੇ ਰਸਤੇ ਦੇ ਵਿੱਚ ਪੇੜ ਡਿੱਗਿਆ ਹੋਇਆ।
Continue on National Highway forty-four for fourteen kilometers.
ਸੋ ਜੋ ਕੋਈ ਵੀ ਇੱਧਰਲੀ ਸਾਈਡ ਤੋਂ ਸਫ਼ਰ ਕਰ ਰਿਹਾ, ਤੁਹਾਨੂੰ ਮੈਂ ਇਹ ਵੀ ਦਿਖਾ ਦਿਆਂ ਕਿ ਬੜੀ ਦੂਰ ਤੱਕ ਜਿਹੜਾ ਆ ਜਾਮ ਲੱਗਿਆ ਹੋਇਆ ਇਸ ਵੇਲੇ ਇੱਥੇ। ਤੇ ਤੁਸੀਂ ਜੇ ਕੋਈ ਵੀ ਇੱਧਰ ਆ ਰਿਹਾ ਆ, ਸਾਵਧਾਨੀ ਨਾਲ ਆਵੇ, ਸੋ that ਤੁਹਾਨੂੰ ਪ੍ਰੋਬਲਮ ਦਾ ਕੋਈ ਸਾਹਮਣਾ ਨਾ ਕਰਨਾ ਪਵੇ।
In three hundred meters, make a U-turn.
ਆ ਸਾਰੀਆਂ ਗੱਡੀਆਂ ਮੁੜ ਕੇ ਹੁਣ ਵਾਪਸ ਜਾ ਰਹੀਆਂ। ਆਹ ਦੇਖੋ, ਇਹਨਾਂ ਨੂੰ ਵੀ ਪੁੱਛ ਲੈਂਦੇ ਕੋਈ ਹੋਰ ਵੇ। ਉਹ ਮੈਂ ਰਸਤਾ ਹੋਰ ਪੁੱਛ, ਭਾਜੀ, ਇਧਰੋਂ ਹੋਰ ਰਸਤਾ ਹੈਗਾ ਕੋਈ? ਲਿੰਕ ਰੋਡ ਕੋਈ, ਲਿੰਕ ਰੋਡ ਕੋਈ ਉਧਰ ਨੂੰ?
Take the next left onto National Highway forty-four.
ਆਪਾਂ ਜਾਣਾ ਮੋਟਾ ਪਠਾਨਕੋਟ।
ਚੱਲ ਜਾ ਨਾਲ ਨਾਲ।
ਅੱਛਾ, ਇਧਰੋਂ ਕੱਟ ਹੈਗਾ ਕਿਉਂ?
ਉਹ ਪਿੱਛੇ ਕੱਟ ਹੈ।
In three hundred meters, make a U-turn.
ਆਜਾ, ਸਾਰੇ ਮੁੜਦੇ ਪਏ ਆ, ਉਹ ਸਾਰੇ ਮੁੜਦੇ ਪਏ ਆ, ਚਲੋ ਸਾਰਾ ਸਾਰਾ ਮੁੜਦੇ ਪਏ। ਦੋਸਤੋ, ਅਸੀਂ ਵੀ ਘੁਮਾ ਕੇ ਹੁਣ ਦੂਸਰੀ ਸਾਈਡ ਤੇ ਜਾ ਰਹੇ ਹਾਂ। ਬਾਕੀ ਹੁਣ ਤੁਹਾਨੂੰ ਉਸ ਸਾਈਡ ਦਾ ਵੀ ਜਾ ਘੁੰਮ ਕੇ ਜਾ ਕੇ ਤੁਹਾਨੂੰ ਦੱਸਦੇ ਆ ਕਿ ਉਧਰ ਦਾ ਕੀ ਵਿਊ ਹੈਗਾ। ਮੈਂ ਆਪਣੇ ਨਾਲ ਦੇ ਪਰਸਨਸ ਨੂੰ ਵੀ ਇੱਕ ਵਾਰੀ ਇਨਫੋਰਮ ਕਰਦੇ ਆ, ਫਿਰ ਦੋਸਤੋ ਤੁਹਾਨੂੰ ਮੈਂ
ਓ ਯਾਰ ਭੈਣ ਚੋ, ਵਾਈਪਰ ਕੱਢ।
ਫਿਰ ਤੁਹਾਨੂੰ ਦੁਬਾਰਾ ਮੈਂ ਅ, ਤੁਹਾਨੂੰ ਅਪਡੇਟ ਕਰਦਾ ਜੀ। ਥੋੜੀ ਦੇਰ ਵੇਟ ਕਰਿਓ।
ਵਾਈਪਰ ਕੱਢ, ਵਾਈਪਰ।